ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਦੇ ਮਾਧਿਅਮ ਤੋਂ ਇਸ ਲਾਈਵ ਹੋਣ ਦਾ ਸਾਡਾ ਮੇਨ ਪਰਪਸ ਕੀ ਹੈ? ਆ ਮੇਰੇ ਨਾਲ ਤੁਸੀਂ ਦੋ ਸ਼ਖਸੀਅਤਾਂ ਬੈਠੀਆਂ ਦੇਖਦੇ ਹੋ। ਇਹ ਮੇਰੇ ਨਾਲ ਜੋ ਦੋਨੋਂ ਵਿਅਕਤੀ ਬੈਠੇ ਨੇ, ਦੋਨੋਂ ਰੂਹਾਂ ਬੈਠੀਆਂ ਨੇ, ਇੱਕ ਮਾਂ ਹੈ ਤੇ ਇੱਕ ਬਾਪ ਹੈ। ਇਹ ਦੋਨੋਂ ਵਿਲਕ ਰਹੇ ਨੇ, ਦੋਨੋਂ ਰੋ ਰਹੇ ਨੇ। ਕਿਉਂ ਰੋਂਦੇ ਨੇ ਇਹ? ਕੀ ਕਾਰਨ ਹੈ? ਕਿਹਦੇ ਮਾਂ-ਬਾਪ ਨੇ? ਪਿਆਰਿਓ, ਇਹ ਮਾਂ-ਬਾਪ ਅਗਨੀਵੀਰ ਆਕਾਸ਼ਦੀਪ ਦੇ ਮਾਂ-ਬਾਪ ਨੇ। ਔਰ ਉਹ ਨੌਜਵਾਨ, ਇਹ ਉਹਦੇ ਮਾਂ-ਬਾਪ ਨੇ ਜਿਹਨੇ ਦੇਸ਼ ਦੀ ਆ ਜਿਹੜੀ ਪਿੱਛੇ ਹੁਣੇ ਤਾਜੀ ਤਾਜੀ ਇੱਕ ਪਾਕਿਸਤਾਨ ਦੇ ਨਾਲ ਝੜਪ ਹੋ ਕੇ ਹਟੀ ਹੈ, ਜਿਹੜਾ ਐਕਸ਼ਨ ਸਿੰਦੂਰ ਦੇ ਨਾਂ ਦੇ ਉੱਤੇ ਸਰਕਾਰ ਨੇ ਇੱਕ ਹਮਲਾ ਕੀਤਾ, ਜਵਾਬੀ ਹਮਲਾ ਕੀਤਾ, ਇਹ ਉਹਦੇ ਵਿੱਚ ਸ਼ਹੀਦ ਹੋਏ ਨੌਜਵਾਨ ਆਕਾਸ਼ਦੀਪ ਦੇ ਮਾਪੇ ਨੇ ਜਿਹੜੇ ਮੇਰੇ ਕੋਲ ਬੈਠੇ। ਔਰ ਇਹਨਾਂ ਨੂੰ ਕਿਉਂ ਲੋੜ ਪੈ ਰਹੀ ਅੱਜ ਇੱਥੇ ਆਉਣ ਦੀ, ਕਿਉਂ ਲੋੜ ਪੈ ਰਹੀ ਹੈ? ਸਵਾਲ ਇਹ ਵੱਡਾ ਹੈ। ਦੇਸ਼ ਦੀ ਖਾਤਰ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਵਾਲੇ ਨੌਜਵਾਨਾਂ ਦੇ ਮਾਪੇ, ਉਹਨਾਂ ਲਈ ਤਾਂ ਇਹ ਬੜਾ ਮਾਣ ਦੀ ਗੱਲ ਹੁੰਦੀ ਹੈ ਕਿ ਸਾਡੇ ਬੱਚੇ ਨੇ ਦੇਸ਼ ਲਈ ਸ਼ਹਾਦਤ ਦਿੱਤੀ ਆ। ਇਹ ਇਸ ਲਈ ਨਹੀਂ ਰੋ ਰਹੇ ਕਿ ਸਾਡਾ ਬੱਚਾ ਗਿਆ, ਇਹ ਇਸ ਲਈ ਰੋ ਰਹੇ ਨੇ, ਇਸ ਲਈ ਸਾਡੇ ਤੱਕ ਇੱਥੇ ਆਏ ਨੇ ਕਿ ਸਾਨੂੰ ਜੀ ਇਨਸਾਫ ਦਿਵਾਓ। ਕਮਾਲ ਦੀ ਗੱਲ ਹੈ, ਕਿੱਡੀ ਵੱਡੀ ਗੱਲ ਹੈ। ਬੱਚੇ ਨੇ ਕੁਰਬਾਨੀ ਦਿੱਤੀ ਹੈ ਤੇ ਮਾਪੇ ਇਨਸਾਫ ਮੰਗਦੇ ਫਿਰਦੇ ਆ। ਕਿਸ ਗੱਲ ਦਾ ਇਨਸਾਫ ਮੰਗਦੇ ਆ? ਕਿ ਇਹ ਬੱਚਾ ਉਸ ਆਪਰੇਸ਼ਨ ਸਿੰਦੂਰ ਦੇ ਵਿੱਚ ਸ਼੍ਰੀਨਗਰ ਦੇ ਵਿੱਚ ਤਾਇਨਾਤ ਸੀ ਜਿਸ ਵੇਲੇ, ਔਰ ਉਹਦੀ ਰਿਪੋਰਟ ਜਿਹੜੀ ਆਈ ਹੈ, ਉਹ 'ਚ ਲਿਖਿਆ ਹੈ ਕਿ ਔਨ ਡਿਊਟੀ ਸੀ ਇਹ ਮੁੰਡਾ ਉਸ ਵੇਲੇ, ਔਰ ਉਹਦੇ ਸਿਰ ਦੇ ਵਿੱਚ ਗੋਲੀ, ਮੱਥੇ ਦੇ ਵਿੱਚ ਗੋਲੀ ਲੱਗਣ ਕਾਰਨ ਸ਼ਹੀਦ ਹੋਇਆ ਨੌਜਵਾਨ। ਔਰ ਉਹ ਨੌਜਵਾਨ ਸ਼ਹੀਦ ਹੋਇਆ, ਇੱਥੇ ਆ ਗਿਆ ਲੈ ਕੇ, ਡੈੱਡ ਬੋਡੀ ਲੈ ਕੇ ਆ ਗਈ ਸਰਕਾਰ। ਔਰ ਇੱਥੇ ਆ ਜਾਣ ਤੋਂ ਬਾਅਦ ਅੱਜ ਤੱਕ ਰੋ ਇਸ ਲਈ ਰਹੇ ਨੇ ਕਿ ਸਾਡੇ ਬੱਚੇ ਨੂੰ ਸ਼ਹੀਦ ਤਾਂ ਮੰਨ ਲਓ, ਸ਼ਹੀਦ ਮੰਨ ਲਓ, ਕੋਈ ਗੱਲ ਨਹੀਂ, ਸਾਡੀ ਬੁੱਕਲ ਚੋਂ ਗਿਆ, ਸਾਡੀ ਗੋਦ ਸੁੰਨੀ ਹੋ ਗਈ, ਕੋਈ ਗੱਲ ਨਹੀਂ, ਲੇਕਿਨ ਇਹਨੂੰ ਸ਼ਹੀਦ ਮੰਨ ਲਓ। ਲੇਕਿਨ ਇਹਨੂੰ ਅੱਜ ਤੱਕ ਕੋਈ ਸ਼ਹੀਦ ਮੰਨਣ ਲਈ ਤਿਆਰ ਨਹੀਂ ਆ ਸਰਕਾਰ। ਉਹ ਭਾਈ, ਫਿਰ ਹੋਰ ਕੀ ਭਾਲਦੇ ਹੋ? ਇਹ ਮਾਪੇ ਹੋਰ ਕੀ ਦੇ ਦੇਣ? ਬੱਚੇ ਨੂੰ ਜਨਮ ਦਿੱਤਾ, ਵੱਡਾ ਕੀਤਾ, ਪੜ੍ਹਾਇਆ, ਲਿਖਾਇਆ, ਖਿਡਾਇਆ, ਪਲੇਅਰ ਬਣਾ ਕੇ ਤੁਹਾਡੇ ਹੱਥ 'ਚ ਫੜਾਤਾ, ਤੇ ਉੱਥੇ ਜਾ ਕੇ ਜੇ ਉਹ ਸ਼ਹੀਦ ਹੋ ਗਿਆ ਹੈ, ਕੁਰਬਾਨੀ ਦੇਤੀ ਹੈ, ਤੇ ਜੋ ਮਾਂ ਤੇ ਬਾਪ ਦੱਸਦੇ ਨੇ ਕਿ ਅਸੀਂ ਉੱਥੇ ਜਾ ਕੇ ਆਏ ਹਾਂ, ਉਹਨਾਂ ਦੇ ਅਧਿਕਾਰੀਆਂ ਨੂੰ ਮਿਲ ਕੇ ਆਏ ਹਾਂ, ਅਧਿਕਾਰੀ ਇਹ ਕਹਿੰਦੇ ਨੇ ਰੋ ਇਸ ਲਈ ਰਹੀ ਹੈ ਮਾਂ, ਇਸ ਲਈ ਰੋ ਰਹੇ ਨੇ ਕਿ ਅਧਿਕਾਰੀ ਕਹਿੰਦੇ ਆ ਤੁਹਾਡੇ ਮੁੰਡੇ ਨੇ ਤਾਂ ਖੁਦਕੁਸ਼ੀ ਕੀਤੀ ਹੈ। ਬਾਰਡਰ ਤੇ ਬਹਿ ਕੇ, ਬਾਰਡਰ ਤੇ ਖੜ ਕੇ ਪਹਿਰਾ ਦਿੰਦੇ ਨੇ ਗੋਲੀ ਖਾ ਲਈ, ਸ਼ਹਾਦਤ ਦੇ ਗਿਆ, ਲੇਕਿਨ ਉਹਨੂੰ ਇਹ ਮਿਲ ਰਿਹਾ ਹੈ, ਖਿਤਾਬ ਇਹ ਦਿੱਤਾ ਜਾ ਰਿਹਾ ਕਿ ਸੁਸਾਈਡ ਕਰ ਗਿਆ। ਭਾਈ, ਕਿਸ ਗੱਲ ਦਾ ਸੁਸਾਈਡ ਕਰ ਗਿਆ? ਔਨ ਡਿਊਟੀ ਹੈ। ਸੋ ਪੰਜਾਬ ਸਰਕਾਰ ਤੋਂ ਇਹਨਾਂ ਨੇ ਉਪਰਾਲਾ ਕੀਤਾ। ਮੈਂ ਇੱਕ ਗੱਲ ਦੱਸ ਦਿਆਂ, ਕਲੀਅਰ ਕਰ ਦਿਆਂ, ਅੱਜ ਮੌਜੂਦਾ ਸਰਕਾਰ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਸਰਦਾਰ ਬਲਵਿੰਦਰ ਸਿੰਘ ਉਸ ਬੇਟੇ ਦੇ ਬਾਪ, ਇਹ ਆਮ ਆਦਮੀ ਪਾਰਟੀ ਦੇ ਮੈਂਬਰ ਨੇ, ਉਹਨਾਂ ਦੇ ਸਿਰਕੱਢ ਵਰਕਰ ਨੇ। ਐਸ ਫਰੀਦਕੋਟ ਇਲਾਕੇ ਦੇ ਜਿੰਨੇ ਵੀ ਵੱਡੇ ਚਿਹਰੇ ਨੇ, ਵੱਡੇ ਲੀਡਰ ਨੇ, ਸਾਰਿਆਂ ਦੇ ਨਾਲ ਕਹਿੰਦੇ ਮੇਰੀ ਮਿੱਤਰਤਾ ਹੈ। ਸੰਧਵਾਂ ਸਾਹਿਬ ਮੇਰੇ ਬੇਟੇ ਦੇ ਸੰਸਕਾਰ ਤੇ ਵੀ ਹੋ ਕੇ ਗਏ ਨੇ, ਭੋਗ ਤੇ ਵੀ ਆਏ ਨੇ। ਪਰ ਬਦਕਿਸਮਤੀ ਇਹ ਕਿ ਇਹ ਮਾਂ ਤੇ ਬਾਪ ਸਾਡੇ ਪ੍ਰਧਾਨ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਜਾਂਦੇ ਨੇ, ਲੇਕਿਨ ਭਗਵੰਤ ਮਾਨ ਦੇ ਕੋਲੇ ਸਮਾਂ ਨਹੀਂ ਮਾਪਿਆਂ ਨੂੰ ਮਿਲਣ ਦਾ, ਇੱਕ ਸ਼ਹੀਦ ਦੇ ਮਾਪਿਆਂ ਨੂੰ ਮਿਲਣ ਦਾ ਸਮਾਂ ਨਹੀਂ। ਔਰ ਇਹ ਕਿਹਾ ਗਿਆ ਕਿ ਮਾਨ ਸਾਹਿਬ ਬਿਮਾਰ ਨੇ। ਮੈਂ ਪੁੱਛਣਾ ਚਾਹੁੰਦਾ ਮਾਨਯੋਗ ਮੁੱਖ ਮੰਤਰੀ ਜੀ ਨੂੰ, ਮੁੱਖ ਮੰਤਰੀ ਜੀ, ਆ ਮਾਂ ਨੂੰ ਵੇਖੋ, ਇਹ ਬਿਮਾਰ ਨਹੀਂ। ਜਿਹਨੇ ਆਪਦੀਆਂ ਆਂਦਰਾਂ ਦੇਸ਼ ਦੇ ਲੇਖੇ ਲਾਤੀਆਂ, ਉਹ ਮਾਂ, ਉਹਨੂੰ ਕੋਈ ਤਕਲੀਫ ਨਹੀਂ, ਉਹਨੂੰ ਕੋਈ ਦਰਦ ਨਹੀਂ। ਇੱਕ ਸ਼ਹੀਦ ਦੇ ਮਾਪੇ ਮੁੱਖ ਮੰਤਰੀ ਨੂੰ ਮਿਲਣ ਆਏ ਨੇ। ਉਹ ਮੁੱਖ ਮੰਤਰੀ ਨੂੰ ਤਾਂ ਇਹ ਹੋਣਾ ਚਾਹੀਦਾ ਕਿ ਉਹਨਾਂ ਦੇ ਉੱਠ ਕੇ ਪੈਰੀਂ ਹੱਥ ਲਾਉਣੇ ਚਾਹੀਦੇ ਨੇ, ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣਾ ਚਾਹੀਦਾ, ਕਿਉਂਕਿ ਉਹ ਸ਼ਹੀਦ ਦੇ ਮਾਪੇ ਨੇ। ਤੇ ਮੁੱਖ ਮੰਤਰੀ ਉੱਥੇ ਗਿਆ ਨੂੰ ਮਿਲਦਾ ਹੀ ਨਹੀਂ। ਇਹ ਕਹਿੰਦਾ ਕਿ ਮੇਰੇ ਕੋਲੇ ਸਮਾਂ ਨਹੀਂ ਜਾਂ ਮੈਂ ਬਿਮਾਰ ਹਾਂ, ਕਹਿ ਦਿਓ, ਦੇ ਦਿਓ ਸੁਨੇਹਾ, ਮੁੱਖ ਮੰਤਰੀ ਬਿਮਾਰ ਹੈ।
ਤੇ ਜਿਹੜੇ ਮਿਲੇ ਉੱਥੇ ਦਫ਼ਤਰ ਦੇ ਵਿੱਚ, ਉਹਨਾਂ ਨੇ ਵਾਅਦਾ ਕੀਤਾ ਕਿ 2-4 ਦਿਨਾਂ ਦੇ ਵਿੱਚ ਤੁਹਾਡੇ ਮਸਲੇ ਦਾ ਹੱਲ ਕਰ ਦਾਂਗੇ। ਅੱਜ ਤੱਕ ਮਸਲੇ ਦਾ ਹੱਲ ਨਹੀਂ ਹੋਇਆ। ਅੱਜ ਤੱਕ ਇਸ ਮਸਲੇ ਦਾ ਹੱਲ ਨਹੀਂ ਹੋਇਆ। ਗਏ ਕਦੋਂ ਆ ਉੱਥੇ? 13/6/2025 ਨੂੰ ਭਗਵੰਤ ਮਾਨ ਦੇ ਜਾ ਕੇ ਚੰਡੀਗੜ੍ਹ ਦਫ਼ਤਰ ਦੇ ਵਿੱਚ ਮਿਲਣ ਗਏ ਨੇ, ਸੀਐਮ ਹਾਊਸ ਤੇ ਮਿਲਣ ਗਏ ਨੇ, ਲੇਕਿਨ ਨਹੀਂ ਮਿਲੇ। ਤਾਂ ਪਿਆਰਿਓ, ਫਿਰ ਕੀ ਬਣਦਾ ਹੈ? ਹੁਣ ਇਦੂੰ ਗਾਹਾਂ ਕੀ ਰਹਿ ਗਿਆ? ਅਸੀਂ ਅੱਜ ਸੈਸ਼ਨ ਚੱਲ ਰਿਹਾ ਹੈ, ਕੋਸ਼ਿਸ਼ ਕੀਤੀ ਸੀ, ਸਪੀਕਰ ਸਾਹਿਬ ਨੂੰ ਦੋ ਵਾਰ ਫੋਨ ਲਾਇਆ ਕਿ ਸ਼ਾਇਦ ਸਪੀਕਰ ਸਾਹਿਬ ਫੋਨ ਚੱਕ ਲੈਣ। ਉਹਨਾਂ ਨੂੰ ਪ੍ਰਾਰਥਨਾ ਕਰਦੇ ਆ ਕਿ ਇਹਨਾਂ ਦੇ ਬਾਰੇ ਸੋਚੋ, ਤੁਹਾਡਾ ਸੈਸ਼ਨ ਚੱਲ ਰਿਹਾ, ਅੱਜ ਸੈਸ਼ਨ ਦੇ ਵਿੱਚ ਇਹਨੂੰ ਸ਼ਹੀਦ ਦਾ ਦਰਜਾ ਦੇ ਦਿਓ। ਤੇ ਪਿਆਰਿਓ, ਉਹਦੇ ਨਾਲ ਗੱਲ ਨਾ ਹੋਣ ਤੋਂ ਬਾਅਦ ਅਸੀਂ ਸਾਡੇ ਹਲਕਾ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸੇਖੋਂ ਦੇ ਨਾਲ ਮੇਰੀ ਗੱਲ ਹੋ ਗਈ। ਉਹਨਾਂ ਨੂੰ ਮੈਂ ਕਹਿਤਾ ਕਿ ਭਾਈ, ਇਸ ਮੁੰਡੇ ਦਾ ਕੁਝ ਕਰੋ, ਆਪਣੇ ਏਰੀਏ ਦਾ ਮੁੰਡਾ ਹੈ, ਸ਼ਹੀਦ ਹੋ ਗਿਆ, ਦੇਸ਼ ਲਈ ਕੁਰਬਾਨੀ ਕਰ ਦੇ ਗਿਆ। ਮਾਪੇ ਵਿਲਕਦੇ ਫਿਰਨ, ਇੱਕ ਸ਼ਹੀਦਾਂ ਦੇ ਮਾਪੇ। ਲੋਕ ਅੱਜ ਕੀ ਕਹਿੰਦੇ ਨੇ ਕਿ ਊਧਮ ਸਿੰਘ ਦਾ ਪਰਿਵਾਰ ਰਿਕਸ਼ਾ ਚਲਾ ਰਿਹਾ ਹੈ, ਉਹਨਾਂ ਕੰਨੀ ਵੇਖ ਕੇ ਲੋਕ ਰੋਂਦੇ ਨੇ ਤੇ ਆ ਸ਼ਹੀਦ ਦੇ ਮਾਂ ਬਾਪ ਰੁਲਦੇ ਫਿਰਦੇ ਨੇ ਔਰ ਇਹਨਾਂ ਦੀ ਖਾਤਰ ਸਾਡੀ ਸਰਕਾਰ ਕੁਝ ਕਰਨ ਨੂੰ ਤਿਆਰ ਨਹੀਂ। ਮੈਂ ਬੇਨਤੀ ਤਾਂ ਕਰ ਰਿਹਾ ਕਿ ਸਾਡੇ ਵਿਧਾਇਕ ਨੂੰ ਕਹਿਣ ਦੇ ਬਾਵਜੂਦ, ਇਹ ਮੇਰੇ ਨਾਲ ਵਾਅਦਾ ਕੀਤਾ ਵਿਧਾਇਕ ਨੇ ਕਿ ਅਸੀਂ ਗੱਲ ਕਰਦੇ ਹਾਂ, ਪਰ ਦੁੱਖ ਇਸ ਗੱਲ ਦਾ, ਮੈਨੂੰ ਇਹ ਵੀਡੀਓ ਇਸ ਕਰਕੇ ਪਾਉਣੀ ਪੈ ਰਹੀ ਹੈ, ਮੈਨੂੰ ਲਾਈਵ ਇਸ ਕਰਕੇ ਹੋਣਾ ਪੈ ਰਿਹਾ ਹੈ ਕਿ ਅੱਜ ਜਦੋਂ ਇਸ ਤਰੀਕੇ ਦੇ ਨਾਲ ਇਸ ਦੁਨੀਆ ਤੋਂ ਜਾਣ ਵਾਲੇ ਹਰ ਵਿਅਕਤੀ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ, ਉਸ ਵੇਲੇ ਅਬੋਹਰ ਦੇ ਇੱਕ ਕੱਪੜਾ ਵਪਾਰੀ ਨੂੰ ਸ਼ਰਧਾਂਜਲੀ ਦੇ ਦਿੱਤੀ ਗਈ, ਲੇਕਿਨ ਇਹਨਾਂ ਮਾਪਿਆਂ ਦੇ ਉਸ ਸ਼ਹੀਦ ਨੂੰ ਸ਼ਰਧਾਂਜਲੀ ਨਹੀਂ ਦਿੱਤੀ ਗਈ, ਉਹਦਾ ਨਾਂ ਨਹੀਂ ਆਇਆ। ਅੰਦਾਜ਼ਾ ਲਾ ਕੇ ਦੇਖੋ, ਅਸੀਂ ਸਾਡੇ ਸ਼ਹੀਦਾਂ ਪ੍ਰਤੀ ਕਿੰਨੇ ਸੀਰੀਅਸ ਹਾਂ। ਉਹ ਭਾਈ, ਇਹ ਤੁਹਾਡਾ ਹੈ, ਇਹਨੇ ਤੁਹਾਨੂੰ ਹੀ ਵੋਟਾਂ ਪਾਈਆਂ ਨੇ, ਪਤਾ ਨਹੀਂ ਕਿੰਨੀਆਂ ਹੋਰ ਪਵਾਈਆਂ ਹੋਣਗੀਆਂ, ਕਿਉਂਕਿ ਉਹਨੂੰ ਤੁਸੀਂ ਇਸ ਲਈ ਜਾ ਕੇ ਸ਼ਰਧਾਂਜਲੀ ਅਰਪਿਤ ਕਰਦੇ ਹੋ ਕਿਉਂਕਿ ਉਹ ਅਮੀਰ ਆ, ਬਹੁਤ ਵੱਡਾ ਹੈ, ਉਹ ਪਤਾ ਨਹੀਂ ਕਿੰਨੀ ਮਦਦ ਕਰ ਦੇਗਾ, ਲੇਕਿਨ ਇਹ ਗਰੀਬ ਵਿਚਾਰਾ ਉਹ ਮਦਦ ਤਾਂ ਕਰ ਨਹੀਂ ਸਕਦਾ, ਚਾਰ ਵੋਟਾਂ ਹੀ ਪਾ ਸਕਦਾ ਤੇ ਪਵਾ ਸਕਦਾ ਹੈ, ਇੰਨੀ ਕੁ ਵੈਲਿਊ ਹੈ। ਔਰ ਸ਼ਹੀਦ ਦੇ ਮਾਪੇ ਰੁਲਦੇ ਫਿਰਦੇ ਨੇ।
ਸਾਡੀ ਸਰਕਾਰ ਨੂੰ ਅਪੀਲ ਹੈ ਕਿ ਇਹ ਸੈਸ਼ਨ ਚੱਲਣਾ, 2 ਦਿਨ ਦਾ ਸੈਸ਼ਨ ਹੈ, ਮੈਨੂੰ ਪਤਾ ਲੱਗਿਆ। ਆਹ 2 ਦਿਨ ਦੇ ਸੈਸ਼ਨ ਦੇ ਵਿੱਚ ਧਿਆਨ ਦਿਓ ਜੀ, ਇਸ ਨੌਜਵਾਨ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿਓ, ਬਣਦੇ ਬੈਨੀਫਿਟ ਦਿਓ ਇਹਨਾਂ ਦੇ ਮਾਪਿਆਂ ਨੂੰ। ਕੀ ਕਰਨਗੇ ਜੀ ਇਹ? ਕਿੰਨੀ ਕੁ ਪ੍ਰਾਪਰਟੀ ਦੇ ਮਾਲਕ ਹੈ? ਬੱਚੇ ਨੇ ਮਾਪਿਆਂ ਨੂੰ ਸਾਂਭਣਾ ਹੁੰਦਾ ਹੈ। ਹਰ ਬੱਚੇ ਨੂੰ ਜਨਮ ਮਾਪੇ ਇਸ ਲਈ ਦਿੰਦੇ ਨੇ ਕਿ ਬੁਢਾਪੇ ਦੀ ਡੰਗੋਰੀ ਬਣੇਗਾ, ਬੁਢਾਪੇ ਦਾ ਸਹਾਰਾ ਬਣੇਗਾ। ਔਰ ਉਹ ਸਹਾਰਾ ਤਾਂ ਗਿਆ, ਉਹ ਤਾਂ ਕੁਰਬਾਨੀ ਦੇ ਗਿਆ ਦੇਸ਼ ਦੀ ਖਾਤਰ। ਔਰ ਦੇਸ਼ ਦੀ ਕੀ ਜ਼ਿੰਮੇਵਾਰੀ ਬਣਦੀ ਹੈ, ਸਰਕਾਰ ਦੀ ਕੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ ਆਪਦਾ ਬੁਢਾਪਾ ਕਿਵੇਂ ਲੰਘਾਉਣਗੇ ਜੀ? ਕੀ ਮਦਦ ਕਰਦੀ ਹੈ ਸਰਕਾਰ ਇਹਨਾਂ ਦੀ? ਸੋ ਇਸ ਗੱਲ ਦੇ ਲਈ ਸਰਕਾਰ ਤੁਰੰਤ ਉਹਨੂੰ ਸ਼ਹੀਦ ਦਾ ਦਰਜਾ ਦੇਣ ਦੇ ਨਾਲ ਨਾਲ ਬਣਦੀਆਂ ਸਾਰੀਆਂ ਦੀਆਂ ਸਾਰੀਆਂ ਇੱਕ ਸ਼ਹੀਦ ਦੀਆਂ ਸਹਾਇਤਾਵਾਂ ਜੋ ਬਣਦੀਆਂ ਨੇ, ਜੋ ਉਹਨਾਂ ਨੂੰ ਬੈਨੀਫਿਟ ਦੇਣੇ ਬਣਦੇ ਨੇ, ਉਹ ਤੁਰੰਤ ਪੰਜਾਬ ਸਰਕਾਰ ਅਨਾਉਂਸ ਕਰੇ। ਨਹੀਂ ਤਾਂ ਫਿਰ ਇਹ ਦੇਖੋ, ਅਸੀਂ ਆਪਦੇ ਹੱਕਾਂ ਦੀ ਲੜਾਈ ਲੜਦੇ ਹਾਂ। ਅਸੀਂ ਕਹਿੰਦੇ ਸਾਨੂੰ MSP ਦਿਓ, ਅਸੀਂ ਕਹਿੰਦੇ ਸਾਨੂੰ ਫਸਲਾਂ ਦਾ ਪੂਰਾ ਰੇਟ ਦਿਓ, ਤੇ ਹੁਣ ਸਾਨੂੰ ਇਸ ਲਈ ਲੜਨਾ ਪਵੇ, ਕਿੱਡੀ ਸ਼ਰਮ ਦੀ ਗੱਲ ਹੈ। ਸਾਡੇ ਸਰਕਾਰਾਂ ਦੇ ਜਿਹੜੇ ਤਿਰੰਗਾ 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 ਕਰਦੇ ਨੇ, ਉਹ ਭਾਈ ਇਸ ਤਿਰੰਗੇ ਦੀ ਰਾਖੀ ਲਈ ਮਰਿਆ ਇਹ, ਇਸ ਤਿਰੰਗੇ ਦੀ ਰਾਖੀ ਕਰਦਾ ਕਰਦਾ ਸ਼ਹਾਦਤ ਦੇ ਗਿਆ। ਲੇਕਿਨ ਤੁਸੀਂ ਇਹ ਗੱਲਾਂ ਕਰਨ ਤੱਕ ਰਹਿ ਗਈਆਂ ਤੁਹਾਡੀਆਂ ਗੱਲਾਂ, ਉਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਤਾਂ ਅਸੀਂ ਜਿਹੜੀਆਂ ਆਪਦੀਆਂ ਹੱਕੀ ਲੜਾਈਆਂ ਲੜ ਰਹੇ ਹਾਂ, ਆਪਦੇ ਅਧਿਕਾਰਾਂ ਦੀਆਂ ਲੜਾਈਆਂ ਲੜ ਰਹੇ ਹਾਂ, ਆਪਦੀਆਂ ਮੰਗਾਂ ਦੀਆਂ ਲੜਾਈਆਂ ਲੜ ਰਹੇ ਹਾਂ, ਹੁਣ ਸਾਨੂੰ ਇਹ ਵੀ ਕਰਨਾ ਪਊਗਾ ਕਿ ਤਿਰੰਗੇ ਦੇ ਮਾਣ ਸ਼ਾਨ ਦੇ ਲਈ ਕੁਰਬਾਨੀ ਦੇਣ ਵਾਲਾ ਨੌਜਵਾਨ ਨੂੰ ਇਨਸਾਫ ਅਸੀਂ ਲੜ ਕੇ ਦਵਾਈਏ। ਇਹ ਕਿੱਡੀ ਸ਼ਰਮ ਦੀ ਗੱਲ ਹੈ। ਤਾਂ ਫਿਰ ਸਾਨੂੰ ਮਜਬੂਰਨ ਸੜਕਾਂ ਤੇ ਉਤਰਨਾ ਪਏਗਾ। ਅਸੀਂ ਘਰੇ ਨਹੀਂ ਬੈਠ ਸਕਦੇ, ਬੱਚਾ ਸਾਡਾ ਹੈ। ਪਤਾ ਨਹੀਂ ਕਿੰਨੇ ਨੇ ਅਗਨੀਵੀਰ, ਕਿੰਨੇ ਅਗਨੀਵੀਰ ਹੈ ਜਿਹੜੇ ਇਸ ਤਰ੍ਹਾਂ ਜਾ ਰਹੇ ਨੇ ਔਰ ਸਾਰਿਆਂ ਦੇ ਨਾਲ ਇਹ ਹੋ ਰਿਹਾ ਹੈ, ਬਾਰ-ਬਾਰ ਇਹ ਹੋ ਰਿਹਾ ਹੈ। ਮੇਰੀ ਬੇਨਤੀ ਹੈ ਕਿ ਪੰਜਾਬ ਦੇ ਜਿਹੜੇ ਸਾਡੇ ਸੀਨੀਅਰ ਐਡਵੋਕੇਟਸ ਵੀਰ ਨੇ, ਉਹਨਾਂ ਨੂੰ ਵੀ ਮੇਰੇ ਹੱਥ ਜੋੜ ਕੇ ਬੇਨਤੀ ਹੈ, ਉਹ ਭਰਾਵੋ, ਬਹੁਤ ਧੰਨਵਾਦ, ਤੁਹਾਡੇ ਕੋਲੇ ਬੜੇ ਇਲਮ ਆ, ਬੜਾ ਗਿਆਨ ਹੈ। ਅੱਜ ਤਕੜੇ ਹੋ ਕੇ ਆਪਾਂ ਇਹ ਜਿਹੜੇ ਪੰਜਾਬ ਦੇ ਵਿੱਚ ਅਗਨੀਵੀਰ ਸ਼ਹੀਦ ਹੋ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਤਰ੍ਹਾਂ ਮਾਰ ਕੇ ਤੇ ਇਸ ਤਰ੍ਹਾਂ ਸੁੱਟ ਦਿੱਤਾ ਜਾਂਦਾ ਹੈ ਔਰ ਉਹਨਾਂ ਨੂੰ ਸ਼ਹਾਦਤ, ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਜਾਂਦਾ, ਉਹਦੇ ਮਾਪਿਆਂ ਦੇ ਸਿਰ ਤੇ ਹੱਥ ਤੱਕ ਨਹੀਂ ਰੱਖਿਆ ਜਾਂਦਾ, ਉਹਨਾਂ ਨੂੰ ਇਨਸਾਫ ਦਵਾਈਏ ਯਾਰ। ਤਕੜੇ ਹੋ ਕੇ ਆਓ, ਉਹਨਾਂ ਦੀ ਬਾਂਹ ਫੜੋ, ਇਹਨਾਂ ਦਾ ਹੱਥ ਫੜੋ, ਤਾਂ ਕਿ ਇਹਨਾਂ ਨੂੰ, ਉਹਨਾਂ ਸ਼ਹੀਦਾਂ ਨੂੰ ਅਸੀਂ ਬਣਦਾ ਮਾਣ ਸਨਮਾਨ ਦੇ ਸਕੀਏ। ਸੋ ਮੇਰੀ ਅੱਜ ਦੀ ਵੀਡੀਓ ਦਾ ਇਹੀ ਪਰਪਸ ਹੈ ਔਰ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ, ਸਰਕਾਰ ਇਹਨਾਂ ਗੱਲਾਂ ਵੱਲ ਧਿਆਨ ਦੇਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ ਸੜਕਾਂ ਤੇ ਆਉਣਾ ਪਏਗਾ। ਕੱਲ੍ਹ ਨੂੰ ਸਾਡੀ SKM non political ਦੀ ਆਨਲਾਈਨ ਮੀਟਿੰਗ ਹੋਣੀ ਹੈ, ਮੈਂ ਇਹ ਏਜੰਡਾ ਉਹਦੇ 'ਚ ਵੀ ਰੱਖਾਂਗਾ। ਮੇਰੀ ਆਪਣੀ ਜਥੇਬੰਦੀ ਦੀ ਮੀਟਿੰਗ ਹੋਏਗੀ, ਮੈਂ ਉਹਦੇ 'ਚ ਵੀ ਏਜੰਡਾ ਲੈ ਕੇ ਆਵਾਂਗਾ ਔਰ ਕੋਸ਼ਿਸ਼ ਹੋਏਗੀ ਕਿ ਇਹਨਾਂ ਬੱਚਿਆਂ ਨੂੰ ਔਰ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਜਿੰਨਾ ਵੀ ਅਸੀਂ ਹੋ ਸਕਿਆ ਇਨਸਾਫ ਦਿਵਾਉਣ ਦੇ ਲਈ ਤਤਪਰ ਰਹਾਂਗੇ ਔਰ ਇਨਸਾਫ ਦਵਾ ਕੇ ਰਹਾਂਗੇ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਤੱਕ ਮੇਰੀ ਗੱਲ ਜਾ ਰਹੀ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾਵੋ, ਇਸ ਵੀਡੀਓ ਨੂੰ, ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰ ਇੱਕ ਵਿਅਕਤੀ ਤੱਕ, ਹਰ ਇੱਕ ਸੰਜੀਦਾ ਮਨ ਵਾਲੇ ਵਿਅਕਤੀ ਤੱਕ ਇਹ ਵੀਡੀਓ ਪਹੁੰਚੇ ਆ, ਹਰ ਇੱਕ ਨੂੰ ਇਨਸਾਫ ਦਵਾ ਸਕੀਏ। ਬਹੁਤ ਬਹੁਤ ਧੰਨਵਾਦ। ਕਿਰਪਾ ਕਰੋ, ਇਹ ਭੈਣ ਆਪਣੀ ਆ, ਇਹਦੇ ਸਿਰ ਤੇ ਹੱਥ ਰੱਖਣਾ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹ ਮਾਪੇ ਇਹ ਆਪਣੇ ਨੇ, ਆਪਾਂ ਇਹਨਾਂ ਦੀ ਮਦਦ ਕਰਨਾ ਆਪਣਾ ਸਾਰਿਆਂ ਦਾ ਫਰਜ਼ ਬਣਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੌਸਲਾ ਰੱਖ।
ਦਿਲੋਂ ਧੰਨਵਾਦ।